ਅਸੀਂ ਹਮੇਸ਼ਾ ਗੁਰਦੁਆਰਾ ਸ਼ਬਦ ਕਿਉਂ ਵਰਤਦੇ ਆ ਪਲਾ ਗੁਰੂ ਘਰ ਸ਼ਬਦ ਨਹੀਂ ਹੈਗਾ ਇਹ ਗੁਰਦੁਆਰਾ ਹੈ ਅਚੇਤਾ ਰੱਖਿਓ ਇਹ ਗੁਰੂ ਘਰ ਨਹੀਂ ਹੈ ਇਹ ਗੁਰਦੁਆਰਾ ਹੈ ਅਸੀਂ ਆਮ ਕਹਿੰਨੇ ਕਿੱਥੇ ਚੱਲੇ ਆ ਮੈਂ ਗੁਰੂ ਘਰ ਚੱਲੇ ਆ ਨਾ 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 ਇਹ ਗੁਰੂ ਘਰ ਨਹੀਂ ਹੈ ਇਹ ਗੁਰਦੁਆਰਾ ਹੈ ਗੁਰੂ ਦਾ ਘਰ ਤੁਹਾਡਾ ਘਰ ਵੀ ਹੈ ਤੁਹਾਡੇ ਖੇਤ ਵੀ ਆ ਤੁਹਾਡਾ ਦਫ਼ਤਰ ਵੀ ਆ ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ ਇਹ ਗੁਰਦੁਆਰਾ ਹੈ ਇੱਥੋਂ ਮੈਂ ਸਾਰੇ ਸੰਸਾਰ ਚ ਵਿਆਪਕ ਗੁਰੂ ਦੀ ਸੋਝ ਹੀ ਲੈਣ ਆਉਣਾ ਵਾ ਆਪਾਂ ਪੜਦੇ ਆ ਨਾ ਰੋਜ਼ ਗੁਰ ਕੈ ਗਰੇ ਸੇਵਕ ਜੋ ਰਹਿ ਗੁਰ ਕੀ ਆਗਿਆ ਤੇ ਜੇ ਬੰਦੇ ਨੂੰ ਇਹ ਸਮਝਾ ਦਈਏ ਸਾਰਾ ਸੰਸਾਰ ਹੀ ਗੁਰੂ ਦਾ ਘਰ ਤੇ ਜਿੱਦਾਂ ਇੱਥੇ ਆਣ ਕੇ ਸੇਵਾ ਕਰਦਾ ਹੈ ਮੱਥਾ ਟਿਕਦਾ ਹੈ ਐਨ ਨਿਮਰਤਾ ਜਿਹਾ ਰਹਿੰਦਾ ਹੈ ਸਾਰੇ ਸੰਸਾਰ 'ਚ ਇਦਾਂ ਰਹੇਗਾ ਕਿ ਨਹੀਂ ਰਹੇਗਾ ਤੇ ਆਪਾਂ ਤੇ ਉਹਨੂੰ ਕੀ ਸਮਝਾਤਾ ਵੀ ਆਹ ਜਿਹੜੀ ਚਾਰ ਦੀਵਾਰੀ ਇਹ ਹੈ ਗੁਰੂ ਦਾ ਘਰ ਇੱਥੇ ਬੰਦਾ ਜਿਹੜਾ ਗੁਰਦੁਆਰੇ ਆਉਂਦਾ ਬੰਦਾ ਕਿੱਦਾਂ ਹੁੰਦਾ ਈ ਭਲਾ ਐਦਾਂ ਹੱਥ ਜੋੜੇ ਹੁੰਦੇ ਨੇ ਗਲੀ-ਗਲੀ ਪੌੜੀ ਤੇ ਮੱਥਾ ਟੇਕਦਾ ਹੈ ਹੱਥ ਜੋੜ ਕੇ ਪ੍ਰਕਰਮਾ ਕਰਦਾ ਹੈ ਦੇਗ ਲੈਂਦਾ ਹੈ ਬਾਲਟੀ ਦਾਲ ਦੀ ਫੜ ਕੇ ਵਰਤੌਂਦਾ ਹੈ ਪ੍ਰਸ਼ਾਦ ਵਰਤੌਂਦਾ ਹੈ ਤੇ ਬੱਚੇ ਕਹਿੰਦੇ ਮੰਮੀ ਡੈਡੀ ਜਿਵੇਂ ਡੈਡੀ ਘਰ ਲੜਦਾ ਜੇ ਕਿਤੇ ਐਦਾਂ ਦਾ ਡੈਡੀ ਘਰ ਵਿੱਚ ਚੱਜੇ ਨਜ਼ਾਰੇ ਨਾ ਜਾਣੇ ਇੱਕ ਵਾਰ ਜਿਵੇਂ ਪ੍ਰਸ਼ਾਦਾ ਜੀ ਪ੍ਰਸ਼ਾਦਾ ਜੀ ਦਾਲ ਜੀ ਦਾਲ ਜੀ ਬੀਬੀ ਜੀ ਭੈਣ ਜੀ ਬੀਬੀ ਜੀ ਭੈਣ ਜੀ ਕਰਦਾ ਜੇ ਐਦਾਂ ਦਾ ਡੈਡੀ ਘਰ ਵਿੱਚ ਚੱਜੇ ਆਪਣਾ ਤੇ ਕਰਸਵਰਗ ਬਣ ਜਾ ਪਰ ਉਸ ਬੱਚੇ ਨੇ ਨਹੀਂ ਪਤਾ ਵੀ ਤੁਹਾਡੇ ਡੈਡੀ ਦਾ ਕਸੂਰ ਨਹੀਂ ਕਸੂਰ ਸਾਡੇ ਧਰਮ ਦੇ ਠੇਕੇਦਾਰਾਂ ਜਿੰਨਾ ਕਿਹਾ ਸਿਰਫ ਇਹ ਗੁਰੂ ਘਰ ਹੈ ਤੁਹਾਡਾ ਘਰ ਗੁਰੂ ਦਾ ਘਰ ਨਹੀਂ ਹੈ ਜਦੋਂ ਅਸੀਂ ਗੁਰੂ ਕੋ ਸਮਝਾਂਗੇ ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ ਫਿਰ ਤੂੰ ਦਫ਼ਤਰ 'ਚ ਵੀ ਜਾ ਕੇ ਆਪਣੇ ਪੀਣ ਨਾਲ ਐਡੀ ਤਨੀਜ਼ ਨਾਲ ਗੱਲ ਕਰੇਗਾ ਕਿ ਉਹ ਵੀ ਇੱਕ ਇਨਸਾਨ ਹੈ ਭਾਈ ਉਹ ਵੀ ਇੱਕ ਇਨਸਾਨ ਹੈ